ਜਲੰਧਰ ਪੁਲਿਸ ਰੂਰਲ ਅ, ਦੇ ਆਫਿਸ 'ਚ ਆਇਆ ਸੀਗਾ, ਐਸਐਸਪੀ ਆਫਿਸ ਵਿੱਚ, ਜਿਹੜੀ ਕਿ ਪਿਛਲੇ ਹਫਤੇ, ਪਿਛਲੇ ਮਹੀਨੇ ਫਿਲੌਰ ਵਿੱਚ ਜਿਹੜੀ ਅ, ਬੱਚਿਆਂ ਦੇ ਉੱਪਰ ਕੁਝ ਤਸ਼ੱਦਦ ਹੋਇਆ ਸੀਗਾ ਔਰ ਉਹਨਾਂ ਦੀ ਐਫ ਆਈ ਆਰ ਨਹੀਂ ਰਜਿਸਟਰ ਕੀਤੀ ਗਈਆਂ ਸੀ ਔਰ ਪੁਲਿਸ ਨੇ ਜਿਸ ਤਰੀਕੇ ਨਾਲ ਮਿਸਬਿਹੇਵ ਕੀਤਾ ਸੀ ਉੱਥੇ ਦੇ ਮੌਜੂਦਾ ਐਸਐਚਓ ਨੇ, ਉਸ ਦਾ ਰਿਵਿਊ ਲੈਣ ਆਈਆਂ ਸੀ। ਜਿਹੜੇ ਉੱਥੇ ਐਫ ਆਈ ਆਰ ਹੋਈਆਂ, ਜਿਹੜੇ ਕੇਸ ਰਜਿਸਟਰ ਹੋਏ ਔਰ ਕਿਸ ਤਰੀਕੇ ਨਾਲ ਅ, ਉਹ ਅੱਗੇ ਚੱਲ ਰਹੇ ਨੇ, ਅ, ਜਿਹੜਾ ਕਲਪਰੇਟ ਹੈ ਉਹਨੂੰ ਅਰੈਸਟ ਕੀਤਾ, ਨਹੀਂ ਕੀਤਾ ਔਰ ਕਿਹੜੀ ਕਿਹੜੀ ਧਾਰਾ ਲੱਗੀਆਂ, ਉਹਨੂੰ ਅਸੀਂ ਅੱਜ ਰਿਵਿਊ ਕਰਨ ਆਏ ਸੀਗੇ। ਔਰ ਇਸ ਰਿਵਿਊ ਵਿੱਚ ਕਈ ਕੁਝ ਨਿਕਲ ਕੇ ਆਇਆ ਜਿਹੜਾ ਕਿ ਅ, ਅਸੀਂ ਫਰਦਰ ਹੋਰ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਨਵੈਸਟੀਗੇਸ਼ਨ ਕਰਨ ਤੋਂ ਬਾਅਦ ਅ, ਜਿਹੜੀਆਂ ਵੀ ਕਮੀ ਪੇਸ਼ੀਆਂ ਸੀਗੀਆਂ, ਉਹ ਅਸੀਂ ਜਿਹੜੀਆਂ ਹੈ ਉਹ ਉਹਨਾਂ ਨੂੰ ਸੀਲ ਆਫ ਕਰਾਂਗੇ।
ਸਰ, ਕੀ ਅੱਜ ਜਦੋਂ ਤੁਸੀਂ ਆਏ ਹੋ ਤੇ ਇਨਵੈਸਟੀਗੇਟ ਕੀਤਾ ਹੈਗਾ, ਨਿਕਲ ਕੇ ਕਿਹੜੀਆਂ ਚੀਜ਼ਾਂ ਸਾਹਮਣੇ ਆਈਆਂ?
ਦੇਖੋ, ਇਨਵੈਸਟੀਗੇਸ਼ਨ 'ਚ ਇਹ ਨਿਕਲ ਗਿਆ ਹੈ ਕਿ ਜਿਹੜੀਆਂ ਇਹਨਾਂ ਨੇ ਫਿਲਹਾਲ ਤਾਂ ਇਹਨਾਂ ਨੇ ਸਾਰੀਆਂ ਧਾਰਾਵਾਂ ਲਾਤੀਆਂ, ਲੇਕਿਨ ਜਿਹੜੀ ਕੁਤਾਹੀ ਹੋਈ, ਕਿਉਂ ਲੇਟ ਹੋਇਆ, ਐਫ ਆਈ ਆਰ ਕਿੱਦਾਂ ਹੋਈ, ਉਹਦੇ ਅਸੀਂ ਕੁਐਸਚਨ ਆਨਸਰ ਕੀਤੇ ਸੀਗੇ। We'll fix the responsibilities, otherwise ਹੁਣ ਤੱਕ ਤਾਂ ਉਹਨਾਂ ਨੇ ਆਲਮੋਸਟ ਸਭ ਕੁਝ ਠੀਕ ਕਰਤਾ ਹੈ, ਲੇਕਿਨ ਲੇਟ ਕਿਉਂ ਹੋਈ ਔਰ ਔਰ ਉਹਦੀ ਰਿਸਪੌਂਸਿਬਿਲਟੀ ਫਿਕਸ ਕਰੇਗੀ ਕਮਿਸ਼ਨ ਕਰੇਗਾ।
ਲੱਗਦਾ ਜੀ ਤੁਹਾਨੂੰ ਵੀ ਐਸਐਚਓ ਲੈਵਲ ਦਾ ਕੰਮ ਜਿਹੜਾ ਹੋਇਆ ਹੈਗਾ,
ਕਾਰਨ ਕੀ ਰਿਹਾ ਸਰ ਲੇਟ ਹੋਣ?
ਇੱਕ ਇੱਕ ਕਰਕੇ ਪਲੀਜ਼।
ਦੁਬਾਰਾ ਜੇ ਐਸਆਈ ਦੁਬਾਰਾ ਨਾ ਹੋਵੇ ਤੇ ਵਾਪਸ ਕਿਸ ਤਰ੍ਹਾਂ ਦੇ?
ਦੇਖੋ, ਉਹਦੇ ਵਿੱਚ ਪੁਲਿਸ ਨੂੰ ਅਵੇਅਰ ਕੀਤਾ ਜਾਣਾ ਚਾਹੀਦਾ ਹੈ। ਉਹ ਅਸੀਂ ਸਮੇਂ-ਸਮੇਂ ਤੇ ਕਮਿਸ਼ਨ ਜਿਹੜਾ ਆਰਡਰ ਕਰਦਾ ਹੈ ਕਿ ਪੁਲਿਸ ਦੇ ਅਵੇਅਰਨੈਸ ਕੈਂਪਸ ਲਗਾਏ ਜਾਣ ਔਰ ਕਰਦਾ ਵੀ, ਅਸੀਂ ਪਾਰਟਿਸਿਪੇਟ ਵੀ ਕਰਦੇ ਹਾਂ। ਉਸ ਦੇ ਕਰਨ ਦੇ ਬਾਵਜੂਦ ਵੀ ਸ਼ਾਇਦ ਪੁਲਿਸ ਦੀ ਪ੍ਰਾਇਓਰਟੀ ਨਹੀਂ ਹੈ। ਪੁਲਿਸ ਦੀ ਪ੍ਰਾਇਓਰਟੀ ਹੀ ਕ੍ਰਾਈਮ ਵੱਲ ਹੈ, ਇਸ ਵੱਲ ਨਹੀਂ ਹੈ। ਜਿਹੜੇ ਜੁਵੈਨਾਈਲ ਜਸਟਿਸ ਐਕਟ ਹੈ ਜਾਂ ਪੋਕਸੋ ਹੈ, ਉਹਦੀ ਕਿੰਨੀਆਂ ਟ੍ਰੇਨਿੰਗ ਕਰਾ ਚੁੱਕੇ ਹਾਂ ਆਪਾਂ ਔਰ ਉਹ ਹੁੰਦੀਆਂ ਵੀ ਹੈ, ਲੇਕਿਨ ਅ, ਉਹਦੇ ਹੋਣ ਦੇ ਬਾਵਜੂਦ ਵੀ they don't want to learn. ਮੈਂ ਤਾਂ ਇਹੀ ਕਹੂੰਗਾ, ਰਿਸਪੌਂਸਿਬਿਲਟੀ ਫਿਕਸ ਹੋਏਗੀ, ਐਫ ਆਈ ਆਰ 'ਚ ਵੀ ਹੋ ਰਹੀ ਹੈ, ਆਪਣੇ ਆਪ ਹੀ ਫਿਰ ਉਹਨਾਂ ਨੂੰ ਸਮਝ ਆਏਗੀ।
ਸਰ, ਕਾਰਨ ਕੀ ਰਿਹਾ?
Excuse me.
My two questions are, first, why the police has not arrested the S H O the POCSO Act is very serious. First. And second one, uh, what the department will going to dismiss him or not? This is very serious.
That has uh, cognizance has been taken that why the uh, Mister Bhushan has not been arrested, and we have also uh, in, uh, look we looked into the C D R files. They are trying. We have ordered them to register the uh, to, to arrest Bhushan as early as possible, and which they have made a S I T. S I T will uh, uh, report to the commission, and uh, I'm sure that Bhushan will be uh, will be arrested very soon.
And second, the, what the department will going to dismiss him or in the
Yes, it will be taken. We have already uh, told them uh, to write to the department, and they have already written to the D I G uh, to dismiss, as D I G is uh, the officers of uh, is the you know officer of all N G Os. So he has the power to dismiss uh, the N G O. G C O.
ਇੱਕ ਜਿਹੜਾ ਗੱਲ ਸੀਰੀਅਸ ਹੈ ਉਹਦਾ ਪੰਜਾਹ ਦਿਨਾਂ ਬਾਅਦ ਐਫ I R.
It is too late ਕਿ ਚੌਦਾਂ ਸਾਲ ਦੇ ਬੱਚੇ ਸੁਪਰੀਮ ਕੋਰਟ ਦੀਆਂ ਗਾਈਡਲਾਈਨ ਹੈ ਵੀ ਇਮੀਡੀਏਟ ਵਿਦਇਨ ਸੈਕਿੰਡ F I R. ਤੇ ਇਹ ਲਈ ਇਕੱਲਾ ਐਸਐਚਓ ਰਿਸਪੌਂਸਿਬਲ ਹੈ ਕਿ ਕੋਈ ਹੋਰ ਵੀ responsible?
Whole team is responsible, whole district is responsible, whole state is responsible, I must say.
Again, whole team is responsible, whole district is responsible, whole state.
Yes, because it is our responsibility to uphold the provisions of our constitution, of the law.
But we, the person, the person will have to be, that person will have to be pinpointed. But we can't remove everyone for this.
So this is a matter of investigation. You know, we uh, we cannot. Uh, uh, the commission is not an investigation, an investigating body. We'll we'll just overlook the things how they are doing. If we are not satisfied, we will again uh, write to the uh, concerned.
We can, we can say you have taken it seriously ਕਿ fifty days ਜਿਹੜੇ ਲੱਗੇ ਨੇ, ਇਹਦਾ ਕੋਈ ਨਾ ਕੋਈ ਜ਼ਿੰਮੇਵਾਰੀ ਦਾ ਬਣਾਓ।
ਇਹਦਾ ਜ਼ਿੰਮੇਵਾਰ ਅਹ, ਜ਼ਿੰਮੇਵਾਰੀ ਫਿਕਸ ਹੋਏਗੀ ਜੀ ਹੰਡਰਡ ਪਰਸੈਂਟ ਔਰ ਉੱਤੇ ਐਕਸ਼ਨ ਹੋਏਗਾ। Take it is sure, take it ਮਤਲਬ ਐਜ਼ ਗ੍ਰਾਂਟਡ ਇਹ ਹੋਏਗਾ, ਲੇਕਿਨ ਕਿੱਥੇ ਗਿਰੇਗੀ ਉਹ ਅਸੀਂ ਇਸ ਵੇਲੇ ਨਹੀਂ ਕਹਿ ਸਕਦੇ। ਲੇਕਿਨ obviously you can understand if the whole district is, the whole subdivision is responsible for this.
Sir, ਕੋਈ ਸ਼ੈਲਟਰ ਕਰਨ ਦੀ ਵੀ ਗੱਲ ਆਈ ਹੈ ਸਾਹਮਣੇ ਕਿ ਸ਼ੈਲਟਰ ਕੀਤਾ ਜਾ ਰਿਹਾ ਸੀ, because ਕੁਝ ਪੋਲੀਟੀਕਲ ਨੁਮਾਇੰਦਿਆਂ ਨੇ ਇਸ ਮਾਮਲੇ 'ਚ ਕੰਟਰੋਵਰਸੀ ਕੀਤੀ ਸੀ। ਕੋਈ ਅਹ, ਜਿਹੜੇ ਸੀਨੀਅਰ ਅਧਿਕਾਰੀ ਨੇ ਉਹਨਾਂ ਤੇ ਆਰੋਪ ਲਗਾਏ ਸੀ ਕਿ ਸ਼ੈਲਟਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਮਤਲਬ ਕੋਈ ਗੱਲ ਇੱਦਾਂ ਦੀ ਨਿਕਲ ਕੇ ਸਾਹਮਣੇ ਆਈ ਹੈ?
ਦੇਖੋ, ਜੇ ਪੰਜਾਹ ਦਿਨ ਲੱਗੇ ਐਫ ਆਈ ਆਰ ਹੋਣ ਨੂੰ ਤੇ ਤੇ ਸ਼ੈਲਟਰ ਤਾਂ ਹੋ ਹੀ ਰਿਹਾ ਔਰ ਕਮਿਸ਼ਨ ਨੂੰ ਆਪ ਆਉਣਾ ਪੈ ਰਿਹਾ ਇੱਥੇ ਕਰਨ ਵਾਸਤੇ।
ਮਤਲਬ ਸ਼ੈਲਟਰ।
It means there is some ਹੋ ਸਕਦੀ ਹੈ ਜੀ, ਆਪਾਂ ਕਹਿ ਸਕਦੇ ਹਾਂ।
ਸਰ, ਇੱਕ ਸਵਾਲ ਸੀਗਾ ਕਿ
ਤੇ ਸਰ, ਡਿਲੇ ਲਈ ਰੀਜ਼ਨ ਕੀ ਦੱਸਿਆ ਇਹਨਾਂ ਨੇ?
ਦੇਖੋ, they have no reasons. ਜਿੰਨੇ ਵੀ ਰੀਜ਼ਨਸ ਹੋਣਗੇ ਉਹ ਬਹਾਨੇ ਹੀ ਹੋਣਗੇ। ਜਦੋਂ ਐਕਟ ਵਿੱਚ ਲਿਖਿਆ ਹੈ, when it is when it's written in the act that ਤੁਹਾਡੇ ਕੋਲ ਕੋਈ ਬੱਚਾ ਆਵੇ, ਤੁਸੀਂ there and then F I R ਕਰਨੀ ਹੈ, ਨਹੀਂ ਹੋਈ ਤਾਂ ਫਿਰ ਉਹਦਾ ਰੀਜ਼ਨ ਮੰਨਿਆ ਨਹੀਂ ਜਾਏਗਾ, ਉਹਦੀ ਸਜ਼ਾ ਹੀ ਹੈ, ਸਜ਼ਾ ਮਿਲੇਗੀ।
ਬਟ ਵਾਟਐਵਰ, ਮਤਲਬ ਬਹਾਨਾ।
ਠੀਕ ਹੈ, ਤੁਸੀਂ ਪਰਿਵਾਰ ਨੂੰ ਮਿਲੇ?
ਸਾਰੇ ਜਿਹੜੇ ਅਹ,
ਨਹੀਂ, ਸਪੈਸੀਫਿਕ ਜਿਹੜੀ ਬੱਚੀ ਦੀ ਨਾਲ
ਜੀ, ਪਰਿਵਾਰ ਨੂੰ ਬੁਲਾਇਆ ਗਿਆ ਸੀਗਾ।
ਉਹਨਾਂ ਨੇ ਕੀ ਕੀ ਸਟੇਟਮੈਂਟ?
ਆ ਉਹਨਾਂ ਨੇ ਆਬਵੀਅਸਲੀ ਸਟੇਟਮੈਂਟਸ ਜਿਹੜੀਆਂ ਸੀਗੀਆਂ ਉਹ ਆਪਾਂ ਦੱਸ ਨਹੀਂ ਸਕਦੇ ਕਿਉਂਕਿ ਬੱਚੇ ਦਾ ਅਹ, ਮਾਮਲਾ ਹੈ ਔਰ ਇਹਦੇ ਵਿੱਚ ਬੱਚੇ ਨੂੰ, ਪਰਿਵਾਰ ਦੀ, ਬੱਚੇ ਦੀ ਕੋਈ ਆਇਡੈਂਟੀਟੀ ਆਪਾਂ ਨਹੀਂ ਦੇ ਸਕਦੇ। ਆਮ ਸੌਰੀ।
ਜੋ ਐਲੀਗੇਸ਼ਨਸ ਉਹ ਲਗਾਏ ਸੀ, ਉਹਨੇ ਤੁਹਾਡੇ ਸਾਹਮਣੇ allegation,
that to ਉਹਨਾਂ ਲਗਾਏ, ਸਖਤ ਐਲੀਗੇਸ਼ਨ ਲਗਾਏ, ਉਹ that is with the commission, but
ਮਤਲਬ ਐਸਐਚਓ ਦੇ ਨਾਲ ਤੁਹਾਡੇ ਅੱਗੇ ਐਲੀਗੇਸ਼ਨ ਸਾਫ਼।
ਸਾਰਿਆਂ ਅੱਗੇ ਐਲੀਗੇਸ਼ਨ ਲੱਗਿਆ ਜੀ। ਐਵਰੀਬਾਡੀ, ਐਸਐਚਓ ਵੀ ਰਿਸਪੌਂਸਿਬਲ ਹੈ, ਬਾਕੀ ਵੀ ਰਿਸਪੌਂਸਿਬਲ ਨੇ ਜੀ। ਸਿਰਫ ਇਕੱਲੇ ਐਸਐਚਓ ਹੀ ਅਹ, ਕਿਉਂ ਰਿਸਪੌਂਸਿਬਲ ਠਹਿਰਾਏ ਜਾਣ, ਜਦੋਂ ਕਿ ਪੂ- ਜੇ ਪੂਰਾ ਸਿਸਟਮ ਬਣਿਆ ਹੋਇਆ, ਸਬ ਡਿਵੀਜ਼ਨ ਹੈ, ਡਿਸਟ੍ਰਿਕਟ ਹੈ, ਡਿਵੀਜ਼ਨ ਹੈ, ਉਹਨਾਂ ਰੇਂਜਸ ਬਣੀਆਂ ਹੋਈਆਂ ਕਿ ਉਹ everybody has to take responsibility.
family ਨੇ ਕੀ ਕਿਹਾ ਉਹਨਾਂ ਨੇ?
ਯਾਨੀ it means we can say D S P Phillaur S P ਜਾਂ D S P They are also ਮਤਲਬ ਜਿਹੜਾ we can say ਕੁਝ ਰਿਸਪੌਂਸਿਬਿਲਟੀ ਤਾਂ ਉਹਨਾਂ ਨੂੰ ਵੀ।
It is a matter of investigation, yes, ਕਿਉਂ ਨਹੀਂ ਹੈ, ਉਹ ਵੀ ਹੈਗੇ ਨੇ।
ਸਰ, ਇੱਕ ਸਵਾਲ ਹੈ ਕਿ ਕਮਿਸ਼ਨ ਦੀ ਹੀ ਰਿਕਮੈਂਡੇਸ਼ਨ ਤੋਂ ਬਾਅਦ ਬਹੁਤ ਸਵਾਲ ਹੈ ਕਿ ਤੁਸੀਂ ਇਲੈਬੋਰੇਟ ਕੀਤਾ ਕਿ ਟਾਈਮ ਟਾਈਮ ਤੇ ਤੁਸੀਂ ਟ੍ਰੇਨਿੰਗ ਵਗੈਰਾ ਸਾਰਿਆਂ ਨੂੰ ਦਿੰਦੇ ਰਹੇ ਹੋ। ਉਹਦਾ ਵੀ ਰੀਜ਼ਨ will find out ਕਰਨ ਦੇ ਵਿੱਚ ਕੋਈ ਇਨਵੈਸਟੀਗੇਸ਼ਨ ਜਾਂ ਆਪਣੇ ਪੱਧਰ ਤੇ ਜਾਂ ਹਦਾਇਤ ਦਿੱਤੀ ਗਈ? ਤੇ ਦੂਸਰਾ ਸਵਾਲ ਨਾਲ ਹੀ ਹੈ ਕਿ ਸਖੀ ਸਟਾਪ ਸੈਂਟਰ ਬਣੇ ਹੋਏ ਨੇ ਤੁਹਾਡੇ ਡਿਪਾਰਟਮੈਂਟ ਦੇ ਵਿੱਚ, ਸਰ ਬੈਠੇ ਹੋਏ ਨੇ। ਕੀ ਇਹ ਪਰ- ਅਹ ਪਰਿਵਾਰ ਨੇ ਉਹਨਾਂ ਤੱਕ ਅਪਰੋਚ ਕੀਤੀ ਜਾਂ ਥਾਣੇ ਗਏ, ਉੱਥੋਂ ਕਿਸੇ ਨੇ ਗਾਈਡ ਕੀਤਾ? ਕਿਉਂਕਿ ਰੂਲਸ ਇਹੀ ਕਹਿੰਦੇ ਨੇ ਕਿ ਨਾਲ ਦੇ ਨਾਲ ਉਹਨਾਂ ਨੂੰ ਰਿਕਮੈਂਡੇਸ਼ਨ ਕਰਨੀ ਚਾਹੀਦੀ ਹੈ। ਜੇ ਇਹੀ ਟਾਈਮਲੀ ਚੀਜ਼ ਆ ਜਾਂਦੀ ਤੇ ਇਹ ਤੁਹਾਨੂੰ ਕਮਿਸ਼ਨ ਉਹਨਾਂ ਵਿੱਚ ਅੱਗੇ ਆਉਣ ਦੀ ਲੋੜ ਹੀ ਨਹੀਂ ਪੈਣੀ ਸੀ। ਉਸ ਚੀਜ਼ ਦਾ ਗੈਪ ਨੂੰ ਤੁਸੀਂ ਕਿੱਦਾਂ ਸੌਰਟ ਆਊਟ ਕਰਦੇ ਹੋ? ਕਿਉਂਕਿ ਪਹਿਲਾਂ ਨਹੀਂ ਹੈ ਤੇ ਆਉਣ ਵਾਲੇ ਦਿਨਾਂ 'ਚ ਵੀ ਜਿਹੜਾ ਚੀਜ਼ ਨਾ ਹੋਵੇ।
ਬਿਲਕੁਲ, ਤੁਸੀਂ ਬੜਾ ਅੱਛਾ ਕੁਐਸਚਨ ਪੁੱਟ ਕੀਤਾ। ਦੇਖੋ, ਬਹੁਤ ਗਰੀਬ ਸੀਗੇ ਔਰ ਉਹਨਾਂ ਨੂੰ ਇੰਨਾ ਹੀ ਪਤਾ ਸੀਗਾ ਕਿ ਅਸੀਂ ਪੁਲਿਸ ਕੋਲ ਜਾਣਾ। ਉਹ ਪੁਲਿਸ ਕੋਲ ਗਏ, ਜਦੋਂ ਪੁਲਿਸ ਤੋਂ ਹੀ ਡਰ ਗਏ, ਉਸ ਤੋਂ ਬਾਅਦ ਤਾਂ ਫਿਰ ਜੇ ਸਖੀ ਸੈਂਟਰ ਦੀ ਗੱਲ ਤੁਸੀਂ ਕਰ ਰਹੇ ਹੋ, ਉਹਦਾ ਅਵੇਅਰਨੈਸ ਹੀ ਕਿਸੇ ਨੂੰ ਨਹੀਂ ਹੈ। I think ਇੱਥੇ ਬਹੁਤ ਸਾਰੇ ਲੋਕਾਂ ਨੂੰ ਉਹਦਾ ਪਤਾ ਹੀ ਨਹੀਂ ਹੋਏਗਾ। ਉਹ ਇੱਕ ਨਵਾਂ ਕਨਸੈਪਟ ਹੈ। ਉਹ with the passage of time ਹੌਲੀ ਹੌਲੀ ਲੋਕਾਂ ਬਿਲਕੁਲ ਜੀ, ਲੇਕਿਨ ਮੈਂ ਖੁਦ ਕਹਿੰਦਾ ਕਿ ਇੱਥੇ ਕਿੰਨੇ ਲੋਕਾਂ ਨੂੰ ਪਤਾ ਹੈ?
ਪੰਜ ਸਾਲ ਤੋਂ ਵੱਧ ਸਮਾਂ ਹੋ ਗਿਆ ਸਰ।
I can ask, ਨਹੀਂ ਪਤਾ ਕਿਸੇ ਨੂੰ।
ਯਾਨੀ ਕਿ ਪੁਲਿਸ ਨੇ ਪਹਿਲਾਂ ਦਬਕਾ ਮਾਰਿਆ, ਪੁਲਿਸ ਨੇ ਦਬਾਉਣ ਦੀ ਕੋਸ਼ਿਸ਼ ਕੀਤੀ ਹੈ ਸਾਰੇ ਮਾਮਲੇ ਨੂੰ, ਅਸੀਂ ਕਹਿ ਸਕਦੇ ਹਾਂ।
ਬਿਲਕੁਲ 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 ਦਬਾਉਣ ਦੀ ਕੋਸ਼ਿਸ਼ ਕੀਤੀ ਹੈ, ਦਬਕਾ ਲਗਾਇਆ ਹੈ। ਦਬਕਾ ਹੀ ਸੀਗਾ ਜਦੋਂ ਕਿਹਾ ਕਿ ਤੇਰੀ
ਅੱਜ ਉਹੀ ਰੀਜ਼ਨ ਹੈ ਕਿ ਭੂਸ਼ਣ ਕੁਮਾਰ ਜਿਹੜਾ ਇੱਥੇ ਅਰੈਸਟ ਨਹੀਂ ਹੋ ਪਾ ਰਿਹਾ, ਕਿਉਂਕਿ ਉਹਦਾ ਪਰਿਵਾਰ ਵੀ ਹੁਣ ਤੱਕ ਅੱਗੇ ਕਹਿਣ ਲੱਗ ਗਿਆ ਨਾ। ਹੁਣ ਤਾਂ ਮੀਡੀਆ ਸਟੇਟਮੈਂਟ, ਮੀਡੀਆ ਟ੍ਰਾਇਲ ਆਪਣੇ ਆਪ ਹੀ ਸ਼ੁਰੂ ਕਰ ਦਿੱਤਾ ਗਿਆ ਹੈ ਕਿ ਸਾਡੇ ਨਾਲ ਅ, ਜ਼ਬਰਦਸਤੀ ਧੱਕਾ ਕਾਰਵਾਈ, but end of the day ਜਿਹੜਾ ਵਿਕਟਮ ਹੈ ਉਹਦੇ ਬੜੇ ਸੀਰੀਅਸ ਐਲੀਗੇਸ਼ਨ।
ਦੇਖੋ, ਵਿਕਟਮ ਦੀ ਸੁਣੀ ਜਾਏਗੀ। ਇੱਕ ਜਿਹੜਾ ਰਿਸਪੌਂਸਿਬਲ ਬੰਦਾ ਹੈ, ਉਹਦੇ ਤੇ ਉਂਗਲੀਆਂ ਉੱਠੀਆਂ, ਠੀਕ ਹੈ, ਉਹਦੀ ਨਹੀਂ ਸੁਣੀ ਜਾਏਗੀ because ਹੀ ਉਹਦੀ ਮੈਂਡੇਟ ਹੈ ਕਿ ਉਹਨੇ ਵਿਕਟਮ ਦੀ ਰੱਖਿਆ ਕਰਨੀ ਹੈ। ਉਹ ਉਹਦੇ ਵਿੱਚ ਫੇਲ ਹੋਇਆ, ਇਸੀ ਕਰਕੇ ਅੱਜ ਐਫ ਆਈ ਆਰ ਹੋਈ ਹੈ। ਬਹੁਤ ਸੀਰੀਅਸ ਚ ਲੱਗੇ ਨੇ, ਧਾਰਾਵਾਂ ਲੱਗੀਆਂ ਨੇ। I don't think ਕਿ ਇਹਦੇ ਵਿੱਚ ਕਿਸੇ ਉਹਦੇ ਬਚਣ ਦੀ ਕੋਈ ਚਾਂਸ ਹੈ।
ਤੁਸੀਂ ਅੱਜ ਇਹ ਚੀਜ਼ ਕਹਿ ਕੇ ਕਹੋਗੇ ਕਿ ਇਸ ਕੇਸ ਦੀ ਜਿਹੜੀ ਜੋ ਸਜ਼ਾ ਹੋਏਗੀ, ਉਹਨੂੰ ਇੱਕ ਤਰ੍ਹਾਂ ਦਾ ਐਗਜ਼ਾਮਪਲ ਸੈੱਟ ਕਰਕੇ ਦਿੱਤੀ ਜਾਏਗੀ, ਕਿਉਂਕਿ ਜੇ ਖਾਕ ਜੇ ਖਾਕੀ ਦਾ ਇਹ ਹਾਲ ਹੈ ਤੇ ਆਮ ਲੋਕ ਕਿੱਥੇ ਜਾਣਗੇ?
ਐਫ I R ਹੋਣੀ ਹੀ ਐਫ ਆਈ ਆਰ ਹੋਣਾ ਹੀ ਐਗਜ਼ਾਮਪਲ ਹੈ, ਬਹੁਤ ਵੱਡੀ ਐਗਜ਼ੈਂਪਲਰੀ ਪਨਿਸ਼ਮੈਂਟ ਹੈ। ਇੱਥੇ ਸਾਡੇ ਤਾਂ ਪੰਜਾਬ 'ਚ ਕਿਹਾ ਜਾਂਦਾ ਵੀ ਐਫ ਆਈ ਆਰ ਕੰਧ ਤੇ ਲਿਖੀ ਮਾੜੀ ਹੈ, ਉੱਥੇ ਐਫ ਆਈ ਆਰ ਹੋ ਗਈ ਹੈ ਉਸੇ ਪੁਲਿਸ ਆਫੀਸਰ ਦੇ ਉੱਪਰ, ਜਿਸ ਥਾਣੇ ਦਾ ਉਹ ਪ੍ਰਭਾਰੀ ਸੀ, ਉਸੇ ਥਾਣੇ ਨੇ ਕੀਤੀ ਹੈ। ਇਹ ਬੜੀ ਸ਼ਰਮ ਵਾਲੀ ਗੱਲ ਵੀ ਹੈ ਉਹਦੇ ਵਾਸਤੇ, ਠੀਕ ਹੈ ਨਾ, ਔਰ ਇੱਕ ਐਗਜ਼ਾਮਪਲ ਵੀ ਹੈ।
ਇਸ ਕੇਸ ਨੂੰ ਲੈ ਕੇ ਇਨਵੈਸਟੀਗੇਸ਼ਨ ਟਾਈਮ ਬਾਉਂਡ ਹੋਏਗੀ?
ਆਬਵੀਅਸਲੀ ਟਾਈਮ ਬਾਉਂਡ ਹੈ। ਇਨਵੈਸਟੀਗੇਸ਼ਨ ਐਫ ਆਈ ਆਰਸ ਤਾਂ ਹੋ ਹੀ ਚੁੱਕੀਆਂ, ਹੁਣ ਤਾਂ ਅਰੈਸਟ ਕਰਨਾ ਹੀ ਬਾਕੀ ਹੈ। ਅਦਰਵਾਈਜ਼ ਇਨਵੈਸਟੀਗੇਸ਼ਨ ਦਾ ਕੋਈ ਮੈਟਰ ਨਹੀਂ ਹੈ, ਇਹ ਕੋਈ ਉਹਦਾ ਵੈਲਿਊ ਨਹੀਂ investigation the. F I R has been done, court case ਚੱਲੇਗਾ।
ਰਿਟਾਇਰਮੈਂਟ ਵੀ ਨਜ਼ਦੀਕ ਹੈ ਨਾ ਐਸ ਐਸ।
ਉਹਨਾਂ ਦੀ ਹੋਏਗੀ, ਉਹ ਅਲੱਗ ਮੈਟਰ ਹੈ ਜੀ। ਉਹਨਾਂ ਦੀ ਡਿਸਮਿਸਲ ਪਿਛਲੇ ਟਾਈਮ ਤੋਂ ਹੀ ਹੋਏਗੀ ਨਾ, ਜਿਹੜੀ ਜੋ ਵੀ ਇਨਕੁਆਇਰੀ ਹੋਏਗੀ, ਡਸ not matter. ਜਦੋਂ ਵੀ ਉਹਨਾਂ ਦੀ ਰਿਟਾਇਰਮੈਂਟ ਹੁੰਦੀ, ਮੈਟਰ ਨਹੀਂ ਕਰਦੀ। ਹਾਂਜੀ,
ਸਰ, ਇਹ ਟਾਈਮ ਟਾਈਮ ਬਾਉਂਡ ਵੀ ਹੈ? ਤੁਸੀਂ ਕੁਝ ਟਾਈਮ ਦੀ ਦਿੱਤਾ ਕਿ ਕਦੋਂ ਤੱਕ ਅਰੈਸਟ ਕਰੋ ਐਸਐਚਓ?
ਇਮੀਡੀਏਟਲੀ ਨਾਓ, ਹੁਣ ਟਾਈਮ ਕਿਉਂ ਦੇਣਾ? ਉਹ ਤਾਂ ਉਸ ਵੇਲੇ ਅਰੈਸਟ ਕਰਨਾ ਚਾਹੀਦਾ ਸੀਗਾ।
ਤੇ ਫੈਮਿਲੀ ਨੇ ਕੀ ਦੱਸਿਆ ਕਿ ਜਦੋਂ ਐਸਐਚਓ ਨੇ ਉਹਨਾਂ ਦੀ ਨਹੀਂ ਸੁਣੀ ਤੇ ਫਿਰ ਉਹ ਉਹ ਕਿੱਥੇ ਗਏ?
ਅਹ ਨਹੀਂ, ਉਹਨਾਂ ਨੇ ਨਹੀਂ ਸੁਣੀ। ਇਸ ਵਾਸਤੇ ਜ਼ਿਆਦਾ ਆਪਾਂ ਐਲੈਬੋਰੇਟ ਨਹੀਂ ਕਰ ਸਕਦੇ because ਇਹ ਚਾਈਲਡ ਵਿਕਟਮ ਦਾ ਮਾਮਲਾ।
ਐਸਐਸਪੀ ਕੋਲ ਆਏ ਸੀ?
ਅਹ ਨਹੀਂ ਆਈ ਸੀ, I think ਨਹੀਂ ਆਈ ਸੀ। ਉਹ ਤਾਂ ਬਹੁਤ ਗਰੀਬ ਹੈ, ਆਲਰੇਡੀ ਟੋਲਡ you. ਜੇ ਥਾਣੇਦਾਰ ਨੇ ਨੇ ਹੀ ਡਰਾ ਕੇ ਉਹਨੂੰ ਭਜਾਤਾ ਤੇ ਉੱਪਰ ਕਿੱਥੇ ਆਉਣਾ ਸੀ?
ਕਿੰਨੇ ਕੇਸਿਸ ਕਿੰਨੇ ਕੇਸਿਸ ਪੈਂਡਿੰਗ ਹੈ?
ਦੇਖੋ, ਤਿੰਨ ਤਾਂ ਅਸੀਂ ਕਰਾ ਕੇ ਹਟੇ ਨੇ ਪੌਕਸੋ ਦੇ, ਹਾਂਜੀ, ਪਿਛਲੇ ਤਿੰਨ ਚਾਰ ਮਹੀਨੇ 'ਚ, ਠੀਕ ਹੈ। ਦੋ ਤਾਂ ਇੱਕ ਹੀ ਥਾਣੇ ਦੇ ਨੇ। ਸੋ ਆਪਾਂ ਜਿਹੜੇ ਉਹਨਾਂ ਨੂੰ ਪਰਸਿਊ ਕਰ ਲਈਏ, ਸਾਨੂੰ ਤਾਂ ਉਹੀ ਪਰਸੂਅਲ ਠੀਕ ਹੋ ਰਹੇ ਤਾਂ ਉਹੀ ਬਹੁਤ ਵੱਡੀ ਗੱਲ ਹੈ। ਬਾਕੀ ਤਾਂ ਇਹ ਹੈ ਕਿ ਪੌਕਸੋ ਤਾਂ ਅ, ਬਹੁਤ ਹੁੰਦੇ ਨੇ ਔਰ ਉਹਦੇ ਵਿੱਚ ਰਿਜ਼ਲਟ ਤਾਂ ਨਹੀਂ ਮਿਲ ਪਾਉਂਦੇ ਕਿਉਂਕਿ ਉਹਦੇ ਵਿੱਚ ਪੁਲਿਸ ਦੀ ਥੋੜ੍ਹੀ ਜਿਹੀ ਤਵੱਕੋ ਨਹੀਂ ਤਵੱਕੋ ਨਹੀਂ ਹੁੰਦੀ। ਜਿਹੜੇ ਵਿਕਟਮ ਹੁੰਦੇ ਨੇ, ਉਹਨਾਂ ਨੂੰ ਇਨਫਲੂਐਂਸ ਕਰ ਲਿਆ ਜਾਂਦਾ ਹੈ। ਉਹਦੀ ਵੀ ਅਸੀਂ ਮੋਨੀਟਰ ਕਰ ਰਹੇ ਹਾਂ ਚੀਜ਼ ਕਿ ਇਹ ਘੱਟ ਤੋਂ ਘੱਟ ਹੋਵੇ।
You will monitor this case day by day?
Day to day monitoring ਹੋਏਗੀ, ਯੈਸ ਯੈਸ।
ਸੋ ਵੈਸੇ ਪੰਜਾਬ ਵਿੱਚ ਪੋਕਸੋ ਕੇਸਿਸ ਦੇ ਵਿੱਚ ਕਨਵਿਕਸ਼ਨ ਰੇਟ ਦਾ ਕੋਈ ਡੇਟਾ ਮਿਲ ਸਕਦਾ?
ਨਹੀਂ, ਇਹਦਾ ਡੇਟਾ ਨਹੀਂ ਹੈ ਸਾਡੇ ਕੋਲ। ਇਹਦਾ ਡੇਟਾ ਮਿਲ ਜਾਏਗਾ, ਲੇਕਿਨ not from the commission.
Commission ਵੱਲੋਂ ਕੋਈ ਆਉਣ ਵਾਲੇ ਦਿਨਾਂ 'ਚ ਇਹੋ ਜਿਹੀਆਂ ਰਿਕਮੈਂਡੇਸ਼ਨ ਤਾਂ ਕਿ ਜੋ ਇਸ ਕੇਸ ਦੇ ਵਿੱਚ ਗੈਪਸ ਰਹੇ ਨੇ, ਤਾਂ ਕਿ ਆਉਣ ਵਾਲੇ ਸਮੇਂ 'ਚ ਨਾ ਹੋਣ, ਕੋਈ ਕਮੇਟੀ ਬਣੀ ਹੈ ਇਸ ਚੀਜ਼ ਦੇ ਉੱਤੇ ਲੈ ਕੇ? ਕਿਉਂਕਿ ਡਾਇਰੈਕਟ ਅਗਰ ਲੋਕਾਂ ਨੂੰ ਇਸ ਚੀਜ਼ ਦੇ ਬਾਰੇ ਅਵੇਅਰਨੈਸ ਹੋ ਜਾਏਗੀ ਤੇ ਖੱਜਲ ਖਰਾਬ ਹੋਣਾ ਨਹੀਂ ਪਏਗਾ, ਤੇ ਕਈ ਜਿਹੜੇ ਭੂਸ਼ਣ ਕੁਮਾਰ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ ਦੁਬਾਰਾ ਨਹੀਂ ਆਉਣਗੇ। ਤੁਹਾਨੂੰ ਵੀ ਇਸ ਨਾਲ ਕੇ ਰਿਕਮੈਂਡੇਸ਼ਨ ਨੇ।
ਦੇਖੋ, ਰਿਕਮੈਂਡੇਸ਼ਨ ਦੇਣ ਦੀ ਉਦੋਂ ਲੋੜ ਹੈ ਜਦੋਂ ਲਾਅ ਵਿੱਚ ਕੋਈ ਗੈਪ ਹੋਵੇ। ਜਿਹੜੀ ਆ ਇੱਕ ਅਬ ਜੁਵੈਨਾਈਲ ਜਸਟਿਸ ਐਕਟ ਹੈ ਜਾਂ ਪੌਕਸੋ ਦੀ ਬੁੱਕਸ ਨੇ ਜਿਹੜੀਆਂ, ਇਹ ਰੂਲ ਐਂਡ ਲਾਅ ਹੈ, ਇਹ ਬਹੁਤ ਕਲੀਅਰ ਹੈ। ਇਹਦੇ ਵਾਸਤੇ ਰਿਕਮੈਂਡੇਸ਼ਨ ਦੀ ਲੋੜ ਹੀ ਨਹੀਂ, ਉੱਪਰ ਲਿਖਿਆ ਤਾਂ ਹੋਇਆ ਸਭ ਕੁਝ।
ਵਜ੍ਹਾ ਇਹ ਹੈ ਨਾ, ਥੱਲੇ ਇੰਪਲੀਮੈਂਟ ਨਹੀਂ ਹੋ ਰਿਹਾ, ਜਿਨ੍ਹਾਂ ਨੇ ਕਰਨਾ ਉਹਨੇ ਨਹੀਂ ਕਰਨਾ।
ਇੰਪਲੀਮੈਂਟ ਨਹੀਂ ਹੋ ਰਿਹਾ, ਫਿਰ ਐਫ ਐਫ I R ਹੋਣਗੀਆਂ ਨਾ ਅਗੇਂਸਟ।
ਐਂਡ ਸਰ, ਲੋਕਾਂ ਦੇ ਵਿੱਚ ਵੀ ਅਵੇਅਰਨੈਸ ਬਹੁਤ ਘੱਟ ਹੈ ਕਿਉਂਕਿ ਦਿਨੋਂ ਦਿਨ ਚਾਈਲਡ ਅਬਿਊਜ਼ ਦੇ ਕੇਸ ਵੱਧ ਰਹੇ ਆ। ਆਪਾਂ ਦੇਖਦੇ ਹਾਂ ਹੁਸ਼ਿਆਰਪੁਰ ਜੋ ਕੇਸ ਹੋਇਆ, ਬੈਕ ਟੂ ਬੈਕ ਇੱਦਾਂ ਦੇ ਇਨਸੀਡੈਂਟ ਦੇਖਣ ਨੂੰ ਮਿਲ ਰਹੇ ਆ। ਪਬਲਿਕ ਦੇ ਲਈ ਕਮਿਸ਼ਨ ਦੇ ਵੱਲੋਂ ਕੁਝ ਸਲਾਹ ਮਸ਼ਵਰਾ ਤੁਸੀਂ ਕੀਤਾ ਕਿ ਪਬਲਿਕ ਨੂੰ ਕਿਵੇਂ ਅਵੇਅਰ ਕੀਤਾ ਜਾਵੇ ਕਿ ਚਾਈਲਡ ਅਬਿਊਜ਼ ਦੇ ਖਿਲਾਫ ਆਵਾਜ਼ ਚੁੱਕੋ? ਕਿਉਂਕਿ ਬਹੁਤ ਸਾਰੇ ਲੋਕ, ਜਿਵੇਂ ਤੁਸੀਂ ਦੱਸਿਆ ਕਿ ਗਰੀਬ ਤਬਕੇ ਦੇ ਲੋਕ ਨੇ, ਥਾਣੇਦਾਰ ਨੇ ਭਜਾਤਾ ਤੇ ਇਹਨਾਂ ਨੇ ਉੱਪਰ ਅਪਰੋਚ ਨਹੀਂ ਕੀਤੀ। ਲੋਕਾਂ ਨੂੰ ਮਤਲਬ ਕਿਵੇਂ ਅਵੇਅਰ ਕਰੋਗੇ?
ਦੇਖੋ, ਮੈਂ ਇੱਥੇ ਬੈਠ ਕੇ ਸਾਨੂੰ ਵੱਡੀ ਜਿਹੜੀ ਇਹ ਗੱਲ ਪਹੁੰਚਾਉਣੀ ਹੈ ਲੋਕਾਂ ਤੱਕ ਤਾਂ ਤੁਸੀਂ ਪਹੁੰਚਾਉਣੀ ਹੈ ਨਾ ਜੀ। ਫੋਰਥ ਪਿਲਰ ਹੋ ਡੈਮੋਕ੍ਰੇਸੀ ਦਾ, ਇਹ ਤੁਸੀਂ ਵੀ ਪਹੁੰਚਾਉਣੀ ਹੈ। ਇਸ ਜਿਹੜੀ ਅੱਜ ਆਪਾਂ ਗੱਲ ਕਰ ਰਹੇ ਹਾਂ, ਇਹ ਲੋਕਾਂ ਤੱਕ ਪਹੁੰਚੇਗੀ ਔਰ ਅਵੇਅਰਨੈਸ ਹੀ ਪਹੁੰਚੇਗੀ। ਕਮਿਸ਼ਨ ਤਾਂ ਮ, ਹਦਾਇਤਾਂ ਸਰਕਾਰ ਨੂੰ ਬਾਰ-ਬਾਰ ਦਿੰਦਾ ਹੈ ਕਿ ਸਕੂਲਾਂ ਵਿੱਚ ਜਾ ਕੇ ਪੌਕਸੋ ਦੀਆਂ ਤੁਸੀਂ ਲਗਾਓ, ਔਰ ਲੱਗਦੀਆਂ ਵੀ ਹੈ। ਸਕੂਲ 'ਚ ਬੱਚਿਆਂ ਨੂੰ ਦੱਸਿਆ ਜਾਂਦਾ ਹੈ ਕਿ ਗੁੱਡ ਟੱਚ ਬੈਡ ਟੱਚ ਦੱਸਿਆ ਜਾਏ, ਪੌਕਸੋ ਬਾਰੇ ਦੱਸਿਆ ਜਾਏ, ਉਹਦੇ ਕੀ ਸਜ਼ਾਵਾਂ ਨੇ, ਕੀ ਪ੍ਰੋਵੀਜ਼ਨਸ ਨੇ, ਬਾਰੇ ਦੱਸਿਆ ਜਾਏ। ਉਹ ਹੋ ਰਿਹਾ ਹੈ, ਲੇਕਿਨ ਇਹ ਜਿਵੇਂ ਸਮਾਂ ਲੱਗੇਗਾ। ਸਭ ਨਾਲੋਂ ਜਲਦੀ ਤੇ ਈਜ਼ੀ ਤਰੀਕਾ ਹੈ ਮੀਡੀਆ।
ਮੀਡੀਆ ਵੀ ਕਿਉਂ ਨਹੀਂ ਮਹੀਨੇ ਮਹੀਨੇ, ਹਫਤੇ ਹਫਤੇ ਵਿੱਚ ਕੋਈ ਐਡ ਕਰੇ, ਜਾਂ ਤੁਸੀਂ ਕਿਉਂ ਨਹੀਂ ਇੱਕ ਸਪੀਕਰ ਬੁਲਾਉਂਦੇ ਕਿ ਜੀ ਅੱਜ ਪੌਕਸੋ ਦਾ ਸਪੀਕਰ ਬੁਲਾਇਆ ਜੀ ਅਸੀਂ ਔਰ ਉਹ ਸਾਨੂੰ ਪੌਕਸੋ ਬਾਰੇ ਜਾਣੂ ਕਰਨਗੇ? ਉਹਦੇ ਵਾਸਤੇ ਫਿਰ ਆਪਾਂ ਟਾਈਮ ਹੀ ਨਹੀਂ ਕੱਢਦੇ। ਮੇਰੀ ਸਾਰਿਆਂ ਨੂੰ, ਮੀਡੀਆ ਨੂੰ ਵੀ ਬੜੀ ਹੰਬਲ ਰਿਕੁਐਸਟ ਹੈ ਕਿ ਪੌਕਸੋ ਔਰ ਜੁਵੇਨਾਈਲ ਜਸਟਿਸ ਐਕਟ ਉੱਪਰ ਕੁਝ ਕਰਾਉਣ, ਇੱਦਾਂ ਦੇ ਕੋਈ ਸਪੀਕਰਸ ਨੂੰ ਬੁਲਾਉਣ ਔਰ ਲੋਕਾਂ ਨੂੰ ਜਾਣੂ ਕਰਾਉਣ।
ਸਰ, ਚਾਈਲਡ ਕਮਿਸ਼ਨ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਹੁਣ ਤੱਕ ਕਿੰਨੇ ਸੈਮੀਨਾਰ ਜਿਹੜੇ ਕਰ ਚੁੱਕਾ ਹੈ?
ਚਾਈਲਡ ਕਮਿਸ਼ਨ ਕੋਈ ਸੈਮੀਨਾਰ ਨਹੀਂ ਕਰਦਾ ਜੀ। ਚਾਈਲਡ ਕਮਿਸ਼ਨ ਇੱਕ ਮੋਨੀਟਰਿੰਗ ਬਾਡੀ ਹੈ। ਅਸੀਂ ਮੋਨੀਟਰ ਕਰਨਾ ਹੈ ਕਿ ਸੈਮੀਨਾਰ ਕਿੰਨੇ ਸਰਕਾਰ ਨੇ ਕਰਾਏ, ਕਿੰਨੇ ਡੀਸੀ ਆਫਿਸ ਨੇ ਕਰਾਏ, ਕਿੰਨੇ ਐਸਐਸਪੀ ਆਫਿਸ ਨੇ ਕਰਾਏ ਜਾਂ ਕਿੰਨੇ ਹੋਰ ਏਜੰਸੀ ਵੂਮਨ ਐਂਡ ਚਾਈਲਡ ਨੇ ਕਰਾਏ। ਉਹ ਅਸੀਂ ਇੰਸਟਰਕਸ਼ਨ ਦਿੰਦੇ ਰਹਿੰਦੇ ਹਾਂ ਬਾਰ-ਬਾਰ ਸਮਾਂ ਸਮੇਂ 'ਤੇ।
ਸਰ, ਪੁਲਿਸ ਸਾਈਡ ਤੋਂ ਤੁਹਾਡੇ ਸਾਹਮਣੇ ਕੌਣ ਅਪੀਅਰ ਹੋਇਆ? ਪੁਲਿਸ ਸਾਈਡ ਤੋਂ ਤੁਹਾਡੇ ਸਾਹਮਣੇ ਕੌਣ ਅਪੀਅਰ ਹੋਇਆ?
ਅੱਜ Because ਪੂਰੇ ਡਿਸਟ੍ਰਿਕਟ ਸੀ, ਐਸਐਸਪੀ ਸਾਹਿਬ ਸੀ, ਐਸਪੀ ਸੀਗੇ, ਐਸਐਚਓ ਸੀਗੇ ਉੱਥੇ ਦੇ ਔਰ
ਹਾਂਜੀ।
D S P Phillaur.
D S P Phillaur has proceeded on leave.
Because of your
I don't know. That is his sweet will. Uh, if he has left on leave, we, it does not matter. We are here to investigate. We'll investigate the matter. If he is here or he is available or not, does not matter.